ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਜੀ। ਮਜ਼੍ਹਬੀ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਸਾਡੇ ਜਿਹੜੇ ਚੈਨਲ ਆ, ਇਹਨੂੰ ਤੁਸੀਂ ਫੋਲੋ ਕਰ ਲਓ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਕਿਸੇ ਵੀ ਰਿਸ਼ਤੇ ਸੰਬੰਧੀ। ਤਾਂ ਦੋਸਤੋ, ਅਸੀਂ ਜਿਹੜੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਪਰਿਵਾਰ ਵਾਲੇ ਸਾਨੂੰ ਜਾਣਕਾਰੀ ਦਿੰਦੇ ਆ, ਅਸੀਂ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਡੀ ਬੇਨਤੀ ਹੈ ਕਿ ਤੁਸੀਂ ਕੋਈ ਵੀ ਰਿਸ਼ਤਾ ਕਰਨ ਤੋਂ ਪਹਿਲਾਂ
Unknown caller.
ਆਪਦੀ ਪੂਰੀ ਇਨਕੁਆਇਰੀ ਕਰੋ, ਸਾਡੇ ਕੋਲੋਂ ਐਡਰੈਸ ਲੈ ਕੇ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ। ਅਸੀਂ ਕਿਸੇ ਪ੍ਰਕਾਰ ਦੀ ਕਿਸੇ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਨਹੀਂ ਲੈ ਸਕਦੇ। ਸੋ ਇਹ ਬੇਨਤੀ ਜ਼ਰੂਰ ਮੰਨਿਓ ਜੀ। ਇਹ ਮੈਂ ਲੜਕੀ ਦਾ ਡਾਟਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਜੀ। ਲੜਕੀ ਦੀ ਉਮਰ ਹੈਗੀ ਹੈ ਜੀ 36 ਸਾਲ। ਲੜਕੀ ਵਿਧਵਾ ਜੀ, ਤਲਾਕਸ਼ੁਦਾ। ਤਾਂ ਲੜਕੀ ਦੀ HIV positive ਆ ਜੀ। 5 ਫੁੱਟ 2 ਇੰਚ ਹਾਈਟ ਆ ਜੀ। ਮਜ਼੍ਹਬੀ ਸਿੱਖ ਪਰਿਵਾਰ ਦੀ ਲੜਕੀ ਆ। ਉਸ ਦੇ ਘਰ ਵਾਲੇ ਨੂੰ ਜਿਹੜੀ ਇਹ ਏਡਜ਼ ਦੀ ਬਿਮਾਰੀ ਸੀਗੀ, ਸੋ ਉਸ ਤੋਂ ਇਹ ਲੜਕੀ ਨੂੰ ਹੋ ਗਈ ਹੈ ਜੀ। ਤਾਂ ਲੜਕੀ ਬਹੁਤ ਸੋਹਣੀ ਸੁਨੱਖੀ ਹੈ ਜੀ, ਕੋਈ ਜਾਤੀ ਬੰਧਨ ਨਹੀਂ, ਬਿਨਾਂ ਬੱਚੇ ਤੋਂ ਲੜਕੀ ਹੈ। ਲੜਕਾ ਚਾਹੀਦਾ ਜੀ ਵਧੀਆ ਪਰਿਵਾਰ ਦਾ, ਜੇ ਕੋਈ ਲੋੜਵੰਦ ਪਰਿਵਾਰ ਹੋਵੇ ਤਾਂ ਨਸ਼ੇ ਤੋਂ ਰਹਿਤ ਹੋਵੇ। ਤਾਂ ਕੋਈ ਜਾਤੀ ਬੰਧਨ ਨਹੀਂ, ਜਿਹਨੂੰ ਵੀ ਇਸ ਰਿਸ਼ਤੇ ਦੀ ਲੋੜ ਹੋਵੇ। ਮਜ਼੍ਹਬੀ ਸਿੱਖ ਪਰਿਵਾਰ ਦੀ ਲੜਕੀ ਆ, HIV positive ਆ। ਤਾਂ ਉੱਪਰ ਅਸੀਂ ਨੰਬਰ ਦਿੱਤਾ ਹੋਇਆ ਜੀ, ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।